ਸਰਕਾਰਾਂ ਨਾ ਅਕਾਲੀ ਨੇ ਕੰਮ ਕੀਤੇ, ਨਾ ਕਾਂਗਰਸ ਵਾਲਿਆਂ ਨੇ ਕੀਤੇ, ਵੀ ਇਹਨਾਂ ਨੇ ਤਾਂ ਲੁੱਟਿਆ ਹੀ ਹੈ ਬਸ, ਖਾਧਾ ਹੀ ਹੈ ਪੰਜਾਬ ਨੂੰ।
ਨਾ ਅਕਾਲੀਆਂ ਨੇ ਕਰਿਆ। ਨਾ ਜੀ ਨਾ, ਅਕਾਲੀਆਂ ਨੇ ਕੰਮ ਬਹੁਤ ਕਰਿਆ।
ਹਾਂ,
ਇਹ ਅਕਾਲੀਆਂ ਦੇ ਟਾਈਮ ਦੀ ਬਣਾਈ ਹੋਈ ਸੜਕ ਹੈ।
ਤੁਸੀਂ ਅਕਾਲੀ ਤਾਂ ਨਹੀਂ ਹੈਗੇ ਕਿਤੇ?
ਨਹੀਂ, ਅਕਾਲੀ ਤਾਂ ਚਲੋ ਅਸੀਂ ਅਕਾਲੀ ਵੀ ਹੋਈਏ ਚਾਹੇ ਨਾ ਵੀ ਹੋਈਏ, ਪਰ ਜਦੋਂ ਇਹ ਅਕਾਲੀਆਂ ਦੀ ਸਰਕਾਰ ਦੀ ਬਣੀ ਹੋਈ ਸੜਕ।
ਤੁਹਾਡਾ ਕਹਿਣਾ ਅਕਾਲੀ ਨੇ ਕੰਮ ਕੀਤੇ ਆ?
ਹਾਂ ਜੀ, ਹਾਂ, ਅਕਾਲੀਆਂ ਨੇ ਕੰਮ ਕਰਿਆ,
ਹੂੰ
ਉਹਦਾ ਜਾਨੀ
ਅਸੀਂ ਝੂਠ ਨਹੀਂ ਬੋਲਦੇ ਇਹ ਚੀਜ਼ ਨੂੰ।
ਹੂੰ
ਹਾਂ, ਅਕਾਲੀਆਂ ਨੇ ਕੰਮ ਕਰਿਆ ਜੀ।
ਕੰਮ ਤਾਂ ਕਰ ਦਿੰਦੇ ਉਹ।
ਆਹ ਸੜਕਾਂ ਸਾਰੀਆਂ ਉੱਤੇ ਬਾਅਦ ਕਿਸੇ ਨੇ ਸੜਕ ਨਹੀਂ, ਨਾ ਕਾਂਗਰਸ ਨੇ ਬਣਾਈ।
ਆ ਸਾਰੀ ਸੜਕ ਭਜੌਰੀ ਇੱਕ ਟੁੱਟੀ ਹੋਈ ਹੈ,
ਮਾਂ ਜੀ, ਬਾਰਾਂ ਪਿੰਡਾਂ ਨੇ ਖਰੜ ਤੱਕ ਆਹੀ ਹਾਲ ਹੈ,
ਉਹ ਬਹੁਤ ਬੁਰਾ ਹਾਲ ਹੈ ਜੀ, ਇਹ ਖਰੜ ਤੱਕ ਹੈ, ਦੋ ਮਾਜਰੇ ਤੱਕ ਟੁੱਟੀ ਵੀ, ਦੋ ਮਾਜਰੇ ਮੇਨ
ਬਾਰਾਂ ਪਿੰਡਾਂ ਤੱਕ ਟੁੱਟੀ ਹੋਈ ਹੈ।
ਬਾਰਾਂ ਪਿੰਡਾਂ ਦੇ ਇਹੀ ਹਾਲਾਤ ਹੈ ਜੀ।
ਬਾਰਾਂ ਪਿੰਡਾਂ।
ਆਹ
ਅੱਛਾ,
ਇੱਧਰ ਮੁੱਲਾਂ ਪਰ ਲਾ ਲਓ, ਮੁੱਲਾਂ ਪਰ
ਪੁਲ ਟੁੱਟੇ ਹੋਏ ਦੋ, ਪੁਲ ਟੁੱਟੇ ਹੋਏ ਦੋ, ਇੱਕ
ਕਿਹੜੇ ਪਿੰਡਾਂ ਦੇ ਟੁੱਟੇ ਹੋਏ ਪੁਲ ਇੱਧਰ?
ਆ ਰੁੜਕੀ ਰੁੜਕੀ ਜੀ ਰੁੜਕੀ ਆ ਦੋ ਵਾਰੀ ਪਿਛਲੇ ਸਾਲ ਟੁੱਟਿਆ ਤਾ ਜੀ, ਉਹ ਪਿੰਡ ਵਾਲਿਆਂ ਨੇ ਠੀਕ ਕਰਿਆ।
ਆ ਇੱਕ ਰੁੜਕੀ ਹੈ,
ਹਾਂ,
ਕੋਈ ਕੋਈ ਮੰਤਰੀ ਨਹੀਂ ਆਇਆ, ਸੰਤਰੀ ਨਹੀਂ ਆਇਆ ਸਾਲਾ ਕੋਈ ਇੱਥੇ।
ਹੁਣ ਵੀ ਆਪੇ
ਪਿੰਡ ਵਾਲਿਆਂ ਨੇ ਮਿੱਟੀ ਪਾਈ ਉੱਥੇ।
ਉਹ ਪਿੰਡ ਵਾਲਿਆਂ ਨੇ ਆਪੇ ਬਣਾਇਆ।
ਹਾਂ ਹਾਂ ਆਪੇ ਬਣਾ ਆਪੇ,
ਹੁਣ ਫੇਰ ਟੁੱਟ ਗਿਆ, ਹੁਣ ਫੇਰ ਟੁੱਟ ਗਿਆ ਜੀ, ਫੇਰ ਪਾਣੀ ਬੁਰਾ ਹਾਲ ਹੈ, ਉੱਥੇ ਲੰਘੇ ਨਹੀਂ ਜਾਂਦਾ।
ਅੱਛਾ, ਉੱਥੇ ਲੰਘਿਆ ਨਹੀਂ ਜਾਂਦਾ।
ਨਾ ਜੀ ਨਾ, ਠੱਪ ਹੈ ਕੰਮ।
ਹੂੰ,
ਆ ਰੁੜਕੀ ਲਾ ਗਏ ਜੀ ਕਿਲੋਮੀਟਰ ਤੇ ਸਾਰੇ ਜੀ।
ਹਾਂਜੀ।
ਉਹ ਪੁਲ ਪਿੰਡ ਵਾਲਿਆਂ ਨੇ ਠੀਕ ਕਰਿਆ ਤਾਂ ਪਿਛਲੀ ਵਾਰੀ ਜੀ, ਐਤਕੀ ਫੇਰ ਟੁੱਟ ਗਿਆ, ਪਾਣੀ ਆ ਗਿਆ ਉੱਪਰ ਤੇ ਜੀ।
ਹੂੰ ਹੂੰ ਫਿਰ ਉਹਦੇ ਬੰਦ ਪਿਆ।
ਬਸ ਹੁਣ ਫੇਰ ਬੰਦ ਹੈ ਜੀ ਉਹ ਪੁਲ। ਉਹਦੀ ਆਵਾਜਾਈ ਬਹੁਤ ਹੈ ਜੀ ਇੱਥੇ ਦਾ, ਬਹੁਤ ਪੁਲ ਉਹ ਹੈ ਜੀ, ਇਹ ਸਹੂਲਤ ਹੈ ਇਹਦੀ ਤਾਂ।
ਚੱਲ ਚੱਲ ਚੱਲਦਾ।
ਮੁੱਲਾਂ ਪਰ ਜਾਂਦਾ ਜੀ, ਮੁੱਲਾਂ ਪਰ ਸਿੱਧਾ ਹੈ ਪੁਲ ਇਹ।
ਹੂੰ
ਹੁਣ ਕੋਈ ਜਾਏ ਨਹੀਂ ਹੁੰਦਾ ਜੀ, ਘੁੰਮ ਕੇ ਜਾਣਾ ਪੈਂਦਾ ਜੀ।
ਹੂੰ
ਇਹ ਬੁਰਾ ਹਾਲ ਕਰਿਆ ਪਿਆ।
ਹਾਂਜੀ।
ਕਿਤੇ ਚਲੇ ਜਾਓ, ਸਹੌੜਾਂ ਤੇ ਲੈ ਕੇ ਮੁੱਲਾਂ ਪਰ ਤੱਕ ਬਹੁਤ ਬੁਰਾ ਹਾਲ ਹੈ।
ਹੂੰ
ਮੁੱਲਾਂ ਪਰ ਇਹੋ ਜਿਹਾ ਹਾਲ ਹੈ ਨਾ ਬੁਰਾ, ਰੋੜੀ ਪਾਈ ਵੀ ਬੰਦਾ ਖਾਲੀ ਨਹੀਂ ਲੱਗ ਸਕਦਾ।
ਪੈਦਲ ਨਹੀਂ ਜਾ
ਹਾਂ, ਸਾਰੀਆਂ ਸੜਕਾਂ ਦੀ ਬਰਮ ਹੈ ਜਿਹੜੀ, ਉਹ ਲੋਕਾਂ ਨੇ ਵੱਢੀ ਵੀ, ਉਹਦੇ ਉਹ ਸੁੱਖਾ ਖੜਿਆ ਜਿਹੜੀ ਹੈਗੀ, ਹੋਰ ਵੀ ਕੋਈ ਸਫਾਈ ਨਹੀਂ ਹੈ, ਕੋਈ ਵੇਲਦਾ ਨਹੀਂ ਹੈ ਸੜਕਾਂ ਪਰ ਖਾਹੋ।
ਹੂੰ ਹੂੰ ਹੂੰ
ਇਹ
ਕਹਿੰਦੇ ਪਿਛਲੀ ਸਰਕਾਰਾਂ ਨਾ ਅਕਾਲੀ ਨੇ ਕੰਮ ਕੀਤੇ, ਨਾ ਕਾਂਗਰਸ ਵਾਲਿਆਂ ਨੇ ਕੀਤੇ, ਵੀ ਇਹਨਾਂ ਨੇ ਤਾਂ ਲੁੱਟਿਆ ਹੀ ਹੈ ਬਸ, ਖਾਧਾ ਹੀ ਹੈ ਪੰਜਾਬ ਨੂੰ।
ਨਾ ਅਕਾਲੀਆਂ ਨੇ ਕਰਿਆ। ਨਾ ਜੀ ਨਾ, ਅਕਾਲੀਆਂ ਨੇ ਕੰਮ ਬਹੁਤ ਕਰਿਆ।
ਹਾਂ,
ਇਹ ਅਕਾਲੀਆਂ ਦੇ ਟਾਈਮ ਦੀ ਬਣਾਈ ਹੋਈ ਸੜਕ ਹੈ।
ਤੁਸੀਂ ਅਕਾਲੀ ਤਾਂ ਨਹੀਂ ਹੈਗੇ ਕਿਤੇ?
ਨਹੀਂ, ਅਕਾਲੀ ਤਾਂ ਚਲੋ ਅਸੀਂ ਅਕਾਲੀ ਵੀ ਹੋਈਏ ਚਾਹੇ ਨਾ ਵੀ ਹੋਈਏ, ਪਰ ਜਦੋਂ ਇਹ ਅਕਾਲੀਆਂ ਦੀ ਸਰਕਾਰ ਦੀ ਬਣੀ ਹੋਈ ਸੜਕ।
ਤੁਹਾਡਾ ਕਹਿਣਾ ਅਕਾਲੀ ਨੇ ਕੰਮ ਕੀਤੇ ਆ?
ਹਾਂ ਜੀ, ਹਾਂ, ਅਕਾਲੀਆਂ ਨੇ ਕੰਮ ਕਰਿਆ,
ਹੂੰ
ਉਹਦਾ ਜਾਨੀ
ਅਸੀਂ ਝੂਠ ਨਹੀਂ ਬੋਲਦੇ ਇਹ ਚੀਜ਼ ਨੂੰ।
ਹੂੰ
ਹਾਂ, ਅਕਾਲੀਆਂ ਨੇ ਕੰਮ ਕਰਿਆ ਜੀ।
ਕੰਮ ਤਾਂ ਕਰ ਦਿੰਦੇ ਉਹ।
ਆਹ ਸੜਕਾਂ ਸਾਰੀਆਂ ਉੱਤੇ ਬਾਅਦ ਕਿਸੇ ਨੇ ਸੜਕ ਨਹੀਂ, ਨਾ ਕਾਂਗਰਸ ਨੇ ਬਣਾਈ।
ਆ ਸਾਰੀ ਸੜਕ ਭਜੌਰੀ ਇੱਕ ਟੁੱਟੀ ਹੋਈ ਹੈ,
ਮਾਂ ਜੀ, ਬਾਰਾਂ ਪਿੰਡਾਂ ਨੇ ਖਰੜ ਤੱਕ ਆਹੀ ਹਾਲ ਹੈ,
ਉਹ ਬਹੁਤ ਬੁਰਾ ਹਾਲ ਹੈ ਜੀ, ਇਹ ਖਰੜ ਤੱਕ ਹੈ, ਦੋ ਮਾਜਰੇ ਤੱਕ ਟੁੱਟੀ ਵੀ, ਦੋ ਮਾਜਰੇ ਮੇਨ
ਬਾਰਾਂ ਪਿੰਡਾਂ ਤੱਕ ਟੁੱਟੀ ਹੋਈ ਹੈ।
ਬਾਰਾਂ ਪਿੰਡਾਂ ਦੇ ਇਹੀ ਹਾਲਾਤ ਹੈ ਜੀ।
ਬਾਰਾਂ ਪਿੰਡਾਂ।
ਆਹ
ਅੱਛਾ,
ਇੱਧਰ ਮੁੱਲਾਂ ਪਰ ਲਾ ਲਓ, ਮੁੱਲਾਂ ਪਰ
ਪੁਲ ਟੁੱਟੇ ਹੋਏ ਦੋ, ਪੁਲ ਟੁੱਟੇ ਹੋਏ ਦੋ, ਇੱਕ
ਕਿਹੜੇ ਪਿੰਡਾਂ ਦੇ ਟੁੱਟੇ ਹੋਏ ਪੁਲ ਇੱਧਰ?
ਆ ਰੁੜਕੀ ਰੁੜਕੀ ਜੀ ਰੁੜਕੀ ਆ ਦੋ ਵਾਰੀ ਪਿਛਲੇ ਸਾਲ ਟੁੱਟਿਆ ਤਾਂ ਜੀ, ਉਹ ਪਿੰਡ ਵਾਲਿਆਂ ਨੇ ਠੀਕ ਕਰਿਆ।
ਆ ਇੱਕ ਰੁੜਕੀ ਹੈ,
ਹਾਂ,
ਕੋਈ ਕੋਈ ਮੰਤਰੀ ਨਹੀਂ ਆਇਆ, ਸੰਤਰੀ ਨਹੀਂ ਆਇਆ ਸਾਲਾ ਕੋਈ ਇੱਥੇ।
ਹੁਣ ਵੀ ਆਪੇ
ਪਿੰਡ ਵਾਲਿਆਂ ਨੇ ਮਿੱਟੀ ਪਾਈ ਉੱਥੇ।
ਉਹ ਪਿੰਡ ਵਾਲਿਆਂ ਨੇ ਆਪੇ ਬਣਾਇਆ।
ਹਾਂ ਹਾਂ ਆਪੇ ਬਣਾ ਆਪੇ।
ਹੁਣ ਫੇਰ ਟੁੱਟ ਗਿਆ, ਹੁਣ ਫੇਰ ਟੁੱਟ ਗਿਆ ਜੀ, ਫੇਰ ਪਾਣੀ ਬੁਰਾ ਹਾਲ ਹੈ, ਉੱਥੇ ਲੰਘੇ ਨਹੀਂ ਜਾਂਦਾ।
ਅੱਛਾ, ਉੱਥੇ ਲੰਘਿਆ ਨਹੀਂ ਜਾਂਦਾ।
ਨਾ ਜੀ ਨਾ, ਠੱਪ ਹੈ ਕੰਮ।
ਹੂੰ,
ਆ ਰੁੜਕੀ ਲਾ ਗਏ ਜੀ ਕਿਲੋਮੀਟਰ ਤੇ ਸਾਰੇ ਜੀ।
ਹਾਂਜੀ।